ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Change Your Life the Secret ਦੇ ਵਿੱਚ। ਸੋ ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਇਨਸਾਨ ਦੁਖੀ ਹੀ ਦੁਖੀ ਆ, ਸੁਖੀ ਕੋਈ ਵੀ ਇਨਸਾਨ ਨਹੀਂ ਹੈਗਾ। ਹਰ ਇੱਕ ਕਿਸੇ ਨੂੰ ਟੈਨਸ਼ਨ ਹੈਗੀ ਹੈਗੀ ਆ। ਦਿਨ ਦੇ ਚੌਵੀ ਘੰਟੇ ਨੇ, ਚੌਵੀ ਘੰਟੇ ਦੇ ਵਿੱਚੋਂ ਹਰ ਟਾਈਮ ਲੋਕ ਦੁਖੀ ਹੀ ਨੇ, ਟੈਨਸ਼ਨ ਦੇ ਵਿੱਚ ਰਹਿੰਦੇ ਨੇ, ਡਿਪਰੈਸ਼ਨ ਦੇ ਵਿੱਚ ਰਹਿੰਦੇ ਨੇ। ਅਗਰ ਤੁਸੀਂ ਦੇਖੋਗੇ ਨਾ ਰੋਡ ਤੇ ਚੱਲਦੇ ਹੋਏ, ਮੈਂ ਕਈ ਵਾਰੀ ਇਹੋ ਜਿਹੇ ਲੋਕ ਦੇਖੇ ਨੇ, ਉਹ ਰੋਡ ਤੇ ਪਤਾ ਨਹੀਂ ਉਹਨਾਂ ਨੂੰ ਕਿਹੜੀ ਚੀਜ਼ ਦੀ ਡਿਪਰੈਸ਼ਨ ਆ, ਉਹ ਡਿਪਰੈਸ਼ਨ ਦੇ ਵਿੱਚ ਤੁਰੇ ਜਾ ਰਹੇ ਨੇ। ਉਹਨਾਂ ਦੇ ਪਿੱਛੇ ਤੁਸੀਂ ਨਾ ਚਾਹੇ ਗੱਡੀ ਤੇ ਹੋ ਜਾਂ ਫਿਰ ਤੁਸੀਂ ਬਾਈਕ ਤੇ ਹੋ, ਤੁਸੀਂ ਹੋਰਨ ਵਜਾਈ ਜਾਓ, ਉਹਨਾਂ ਨੂੰ ਹੋਰਨ ਸੁਣਾਈ ਹੀ ਨਹੀਂ ਦਿੰਦਾ ਹੈਗਾ। ਪਤਾ ਨਹੀਂ ਉਹਨਾਂ ਨੂੰ ਕਿਸ ਗੱਲ ਦੀ ਟੈਨਸ਼ਨ ਆ ਕਿ ਉਹ ਦੁਖੀ ਨੇ ਬਹੁਤ ਜ਼ਿਆਦਾ, ਯਾਨੀ ਕਿ ਚੌਵੀ ਘੰਟੇ ਡਿਪਰੈਸ਼ਨ ਦੇ ਵਿੱਚ ਹੀ ਰਹਿੰਦੇ ਆ। ਬਹੁਤ ਸਾਰੇ ਲੋਕ ਨੇ ਜਿਹੜੇ ਡਿਪਰੈਸ਼ਨ ਦੇ ਵਿੱਚ ਜਾ ਰਹੇ ਨੇ, ਪਤਾ ਨਹੀਂ ਕਿਹੜੀ ਗੱਲ ਦੀ ਮਤਲਬ ਵੀ ਉਹਨਾਂ ਨੂੰ ਟੈਨਸ਼ਨ ਲੱਗੀ ਹੋਈ ਆ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਇਹੋ ਜਿਹੇ ਕੰਮ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਦਿਨ ਦੇ ਸਵੇਰੇ ਉੱਠਣ ਸਾਰ ਉਹ ਕੰਮ ਕਰਦੇ ਹੋ ਤੇ ਸੌਣ ਲੱਗੇ ਤੁਸੀਂ ਉਹ ਕੰਮ ਕਰਦੇ ਹੋ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ, ਲਿਖ ਕੇ ਦਿੰਦਾ, ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵੱਡਾ ਬਦਲਾਅ ਆਵੇਗਾ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਤੁਹਾਨੂੰ ਪਤਾ ਵੀ ਨਹੀਂ ਲੱਗੇਗਾ। ਦੇਖੋ, ਸੁੱਖ ਤੇ ਦੁੱਖ ਇਹ ਦੋ ਪਾਰਟ ਨੇ, ਇਹ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣੇ ਹੀ ਆਉਣੇ ਆ। ਜੇ ਦੁੱਖ ਵਾ ਤੁਹਾਡੀ ਜ਼ਿੰਦਗੀ ਦੇ ਵਿੱਚ ਤਾਂ ਸੁੱਖ ਵੀ ਆਵੇਗਾ, ਜੇ ਸੁੱਖ ਆ ਤਾਂ ਦੁੱਖ ਵੀ ਆਵੇਗਾ। ਜਿਵੇਂ ਦਿਨ ਵਾ ਰਾਤ ਆ, ਹਨਾ, ਅੰਦਰ ਆ ਤਾਂ ਬਾਹਰ ਆ, ਤਾਂ ਇਸੀ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਤੇ ਸੁੱਖ ਜਿਹੜੇ ਆਉਂਦੇ ਰਹਿੰਦੇ ਆ। ਪਰ ਇਹ ਆ ਵੀ ਉਹ ਹਮੇਸ਼ਾ ਲਈ ਤੁਹਾਡੀ ਜ਼ਿੰਦਗੀ ਦੇ ਵਿੱਚ ਖੜ੍ਹ ਕੇ ਨਹੀਂ ਰਹਿੰਦੇ ਹੈਗੇ। ਮੰਨ ਲਓ ਜੇ ਕੋਈ ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਆਇਆ ਵਾ ਤਾਂ ਉਹ ਚਲੇ ਗਿਆ, ਤਾਂ ਫਿਰ ਕੋਈ ਨਾ ਕੋਈ ਇਹੋ ਜਿਹਾ ਕੰਮ ਤੁਹਾਡੇ ਨਾਲ ਹੋ ਗਿਆ ਜਿਹਦੇ ਕਰਕੇ ਤੁਸੀਂ ਦੁਖੀ ਹੋ ਗਏ। ਬਟ ਤੁਸੀਂ ਘਬਰਾਉਣਾ ਨਹੀਂ ਹੈਗਾ, ਟੈਨਸ਼ਨ ਨਹੀਂ ਲੈਣੀ ਹੈਗੀ। ਦੇਖੋ, ਜਿਹੜਾ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਹੋਣਾ ਵਾ ਉਹ ਤਾਂ ਹੋ ਕੇ ਹੀ ਰਹਿਣਾ ਵਾ। ਤੁਸੀਂ ਜੋ ਮਰਜ਼ੀ ਕਰ ਲਓ, ਜਿੰਨਾ ਮਰਜ਼ੀ ਕਰ ਲਓ, ਉਹ ਤੁਹਾਡੇ ਨਾਲ ਹੋ ਕੇ ਹੀ ਰਹਿਣਾ ਵਾ। ਕਹਿੰਦੇ ਆ ਕਿ ਰੱਬ ਜੋ ਕਰਦਾ ਵਾ ਉਹ ਚੰਗਾ ਹੀ ਕਰਦਾ ਵਾ। ਸੋ ਇਸ ਕਰਕੇ ਕਿਸੇ ਵੀ ਗੱਲ ਦੀ ਤੁਸੀਂ ਟੈਨਸ਼ਨ ਨਹੀਂ ਲੈਣੀ ਹੈਗੀ। ਜੋ ਵੀ ਤੁਹਾਡੇ ਨਾਲ ਹੋਵੇਗਾ ਨਾ, ਉਹ ਤੁਹਾਡੇ ਨਾਲ ਬਿਲਕੁਲ ਇੱਕ ਸੌ ਇੱਕ ਪਰਸੈਂਟ ਸਹੀ ਹੀ ਹੋਵੇਗਾ। ਜਦੋਂ ਸਾਡੇ ਨਾਲ ਕੋਈ ਮਾੜੀ ਘਟਨਾ ਵਾਪਰ ਜਾਂਦੀ ਆ, ਸਭ ਤੁਹਾਨੂੰ ਇਹ ਹੁੰਦਾ ਵੀ ਯਾਰ ਜੋ ਮੇਰੇ ਨਾਲ ਹੋ ਗਿਆ ਨਾ, ਸੋ ਮੇਰੇ ਨਾਲ ਬਹੁਤ ਗਲਤ ਹੋ ਗਿਆ, ਜਿਹਦੇ ਕਰਕੇ ਤੁਸੀਂ ਟੈਨਸ਼ਨ ਲੈ ਲੈਂਦੇ ਹੋ। ਸੋ ਤੁਸੀਂ ਟੈਨਸ਼ਨ ਨਹੀਂ ਲੈਣੀ ਹੈਗੀ, ਤੁਸੀਂ ਆਪਣੇ ਰੱਬ ਤੇ, ਆਪਣੇ ਪਰਮਾਤਮਾ ਤੇ, ਆਪਣੇ ਵਾਹਿਗੁਰੂ ਤੇ ਤੁਸੀਂ ਭਰੋਸਾ ਰੱਖਣਾ ਵਾ। ਉਹਨੇ ਜੋ ਕੀਤਾ ਵਾ ਨਾ, ਉਹ ਤੁਹਾਡੇ ਨਾਲ ਉਹਨੇ ਬਿਲਕੁਲ ਸਹੀ ਕੀਤਾ ਵਾ। ਕੀ ਪਤਾ ਜੇ ਮੰਨ ਲਓ ਤੁਹਾਡੇ ਨਾਲ ਕੋਈ ਘਟਨਾ ਵਾਪਰ ਚੁੱਕੀ ਆ, ਹਨਾ, ਕੀ ਪਤਾ ਇਹ ਤੋਂ ਵੱਧ ਵੱਡੀ ਤੁਹਾਡੇ ਨਾਲ ਘਟਨਾ ਵਾਪਰਨੀ ਹੋਵੇ। ਸੋ ਉਹਨੇ ਵਾਹਿਗੁਰੂ ਨੇ ਤੁਹਾਨੂੰ ਬਚਾ ਲਿਆ ਕਿ ਕੱਲ੍ਹ ਨੂੰ ਤੁਹਾਡੇ ਨਾਲ ਵੱਡੀ ਘਟਨਾ ਵਾਪਰ ਜਾਣੀ ਸੀ, ਸੋ ਇਸ ਕਰਕੇ ਉਹ ਤੁਹਾਡੇ ਨਾਲ ਛੋਟੀ ਘਟਨਾ ਵਾਪਰ ਚੁੱਕੀ ਆ। ਸੋ ਤੁਸੀਂ ਦੁਖੀ ਬਿਲਕੁਲ ਵੀ ਨਹੀਂ ਹੋਣਾ ਹੈਗਾ। ਸੋ ਤੁਸੀਂ ਸਵੇਰੇ ਉੱਠਣ ਸਾਰ ਜਦੋਂ ਵੀ ਤੁਹਾਡੀ ਅੱਖ ਖੁੱਲ੍ਹਦੀ ਆ, ਤੁਸੀਂ ਬਿਸਤਰੇ ਦੇ ਵਿੱਚੋਂ, ਹਨਾ, ਤੁਸੀਂ ਬੈੱਡ 'ਤੇ ਲੰਮੇ ਪਏ ਹੋ, ਜਦੋਂ ਵੀ ਤੁਹਾਡੀ ਅੱਖ ਖੁੱਲ੍ਹਦੀ ਆ, ਤੁਸੀਂ ਉੱਠਣ ਸਾਰ ਚੌਂਕੜੀ ਮਾਰ ਕੇ ਹੱਥ ਜੋੜ ਕੇ ਤੁਸੀਂ ਵਾਹਿਗੁਰੂ ਅੱਗੇ ਇਹ ਅਰਦਾਸ ਕਰਨੀ ਆ, ਹੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਵੀ ਮੇਰਾ ਜਿਹੜਾ ਕੱਲ੍ਹ ਦਾ ਦਿਨ ਆ ਉਹ ਮੇਰਾ ਬਹੁਤ ਵਧੀਆ ਲੰਘਿਆ ਵਾ ਤੇ ਮੇਰੀ ਰਾਤ ਵੀ ਬਹੁਤ ਵਧੀਆ ਲੰਘੀ ਆ, ਤੇ ਇਹ ਪਰਮਾਤਮਾ ਵਾਹਿਗੁਰੂ ਮੇਰਾ ਅੱਜ ਦਾ ਦਿਨ ਆ ਜਿਹੜਾ ਮੇਰਾ ਅੱਜ ਦਾ ਦਿਨ ਕੱਲ੍ਹ ਦੇ ਦਿਨ ਨਾਲੋਂ ਵੀ ਵਧੀਆ ਲੰਘੇ ਤੇ ਮੇਰੇ ਸਰੀਰ ਦੇ ਕਿਸੇ ਵੀ ਅੰਗ ਤੋਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪਾਪ ਨਾ ਹੋਵੇ ਜੀ, ਤੇ ਮੇਰੀ ਸਿਹਤ ਆ ਜਿਹੜੀ ਉਹ ਬਿਲਕੁਲ ਤੰਦਰੁਸਤ ਰੱਖਣਾ ਜੀ। ਦੇਖੋ ਜੇ ਤੁਹਾਡੀ ਸਿਹਤ ਤੰਦਰੁਸਤ ਹੈਗੀ ਆ ਤਾਂ ਮੈਂ ਕਹਿੰਦਾ ਤੁਹਾਡੇ ਕੋਲ ਜ਼ਿੰਦਗੀ ਦਾ ਸਭ ਕੁਝ ਹੈਗਾ ਵਾ। ਤੁਸੀਂ ਪੈਸੇ ਪਿੱਛੇ ਤੁਸੀਂ ਕਹਿੰਦੇ ਵੀ ਸਾਡੇ ਕੋਲ ਪੈਸਾ ਨਹੀਂ ਹੈਗਾ, ਸਾਨੂੰ ਉਹ ਹੋ ਗਿਆ, ਫਲਾਣਾ ਹੋ ਗਿਆ। ਤੁਸੀਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਨੀ ਆ ਵੀ ਇਹ ਵਾਹਿਗੁਰੂ ਮੈਨੂੰ ਹਮੇਸ਼ਾ ਫਿੱਟ, ਤੰਦਰੁਸਤ ਤੇ ਬਿਮਾਰੀਆਂ ਤੋਂ ਬਚਾ ਕੇ ਰੱਖੀ। ਇਸੇ ਤਰ੍ਹਾਂ ਜਦੋਂ ਤੁਸੀਂ ਸੌਣਾ ਵਾ, ਸੌਣ ਲੱਗੇ ਵੀ ਤੁਸੀਂ ਵਾਹਿਗੁਰੂ ਅੱਗੇ ਅਰਦਾਸ ਕਰਨੀ ਹੈ, ਹੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਵੀ ਅੱਜ ਦਾ ਦਿਨ ਮੇਰਾ ਤੁਹਾਡੀ ਕਿਰਪਾ ਨਾਲ ਬਹੁਤ ਹੀ ਵਧੀਆ ਲੰਘਿਆ ਵਾ, ਸੋ ਮੇਰੀ ਰਾਤ ਆ ਜਿਹੜੀ ਉਹ ਵੀ ਵਧੀਆ ਲੰਘੇ ਤੇ ਮੇਰਾ ਕੱਲ੍ਹ ਦਾ ਦਿਨ ਆ ਜਿਹੜਾ ਅੱਜ ਦੇ ਦਿਨ ਨਾਲੋਂ ਵਧੀਆ ਲੰਘੇ ਜੀ। ਤੁਸੀਂ ਜਿਹੜੇ ਵੀ ਆਪਣੇ ਵਾਹਿਗੁਰੂ ਨੂੰ ਮੰਨਦੇ ਹੋ, ਪਰਮਾਤਮਾ ਨੂੰ ਮੰਨਦੇ ਹੋ, ਜਾਂ ਮੰਦਿਰ ਜਾਂਦੇ ਹੋ ਜਾਂ ਮਸਜਿਦ ਜਾਂਦੇ ਹੋ, ਕਿਸੇ ਵੀ ਤੁਸੀਂ ਆਪਣੇ ਧਰਮ ਨਾਲ ਤੁਸੀਂ ਕਿਸੇ ਵੀ ਧਰਮ ਨਾਲ ਤੁਸੀਂ ਰਿਲੇਟਡ ਹੋ, ਤੁਸੀਂ ਕਿਸੇ ਵੀ ਗੁਰੂ ਨੂੰ ਮੰਨਦੇ ਹੋ, ਆਪਣੇ ਗੁਰੂ ਅੱਗੇ ਤੁਸੀਂ ਹੱਥ ਜੋੜ ਕੇ ਰੋਜ਼ਾਨਾ ਸਵੇਰੇ ਉੱਠਣ ਸਾਰ ਤੇ ਸੌਣ ਲੱਗੇ ਤੁਸੀਂ ਅਰਦਾਸ ਜ਼ਰੂਰ ਕਰਨੀ ਹੀ ਕਰਨੀ ਆ। ਤੁਸੀਂ ਇਹ ਦਸ ਤੋਂ ਪੰਦਰਾਂ ਦਿਨ ਤੁਸੀਂ ਇਹ ਕਰਕੇ ਦੇਖ ਲਓ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵਾਅਦਾ ਕਰਦਾ ਦੇਖੀ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ ਇੱਕ ਸੌ ਇੱਕ ਪਰਸੈਂਟ। ਅਗਰ ਤੁਸੀਂ ਮੇਰੀ ਅੱਜ ਇਹ ਵੀਡੀਓ ਦੇਖ ਰਹੇ ਹੋ ਤਾਂ ਤੁਸੀਂ ਅੱਜ ਤੋਂ ਹੀ ਵਾਹਿਗੁਰੂ ਅੱਗੇ ਤੁਸੀਂ ਅਰਦਾਸ ਕਰਨੀ ਸ਼ੁਰੂ ਕਰ ਦਿਓ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਦੁੱਖ ਨੇ ਨਾ ਤਾਂ ਉਹ ਸਾਰੇ ਦੁੱਖ ਤੁਹਾਡੇ ਖਤਮ ਹੋ ਜਾਣਗੇ। ਜੇ ਅਗਰ ਛੋਟੇ-ਮੋਟੇ ਵੀ ਦੁੱਖ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣਗੇ ਨਾ ਤਾਂ ਫਿਰ ਵੀ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਉਹ ਜਿਹੜਾ ਵਾਹਿਗੁਰੂ ਬੈਠਾ ਵਾ, ਪਰਮਾਤਮਾ ਬੈਠਾ ਵਾ, ਕੁਦਰਤ ਬੈਠੀ ਆ, ਉਹਨੇ ਤੁਹਾਡੇ ਨਾਲ ਜੋ ਕੀਤਾ ਵਾ ਉਹਨੇ ਚੰਗਾ ਹੀ ਕੀਤਾ ਵਾ, ਉਹ ਤੁਹਾਡੇ ਨਾਲ ਕਦੇ ਵੀ ਕੋਈ ਵੀ ਮਾੜਾ ਨਹੀਂ ਕਰੇਗਾ। ਦੇਖੋ ਕੁਦਰਤ ਆ ਹਨਾ, ਜੇ ਇੱਕ ਜੇ ਆਪਾਂ ਮੰਨ ਕੇ ਚੱਲੀਏ ਇੱਕ ਜਿਹੜੀ ਮਾਂ ਵਾ ਉਹ ਕਦੇ ਨਹੀਂ ਚਾਹੁੰਦੀ ਹੈਗੀ ਵੀ ਜਿਹੜਾ ਮੇਰਾ ਬੱਚਾ ਵਾ ਜਾਂ ਬੇਟਾ ਵਾ ਜਾਂ ਮੇਰੀ ਧੀ ਆ ਹਨਾ, ਬੱਚੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਾ ਹੋਵੇ। ਕਦੇ ਮਾਂ ਚਾਹੁੰਦੀ ਆ? ਨਹੀਂ ਚਾਹੁੰਦੀ ਨਾ। ਇਸੀ ਤਰ੍ਹਾਂ ਜਿਹੜੀ ਕੁਦਰਤ ਆ, ਕੁਦਰਤ ਸਾਡੀ ਸਾਰਿਆਂ ਦੀ ਮਾਂ ਵਾ, ਅਸੀਂ ਉਹਦੇ ਬੱਚੇ ਆ। ਸੋ ਜਿਹੜੀ ਕੁਦਰਤ ਆ, ਕੁਦਰਤ ਵੀ ਕਦੇ ਨਹੀਂ ਚਾਹੁੰਦੀ ਹੈਗੀ ਵੀ ਜਿਹੜੇ ਮੇਰੇ ਬੱਚੇ ਆ ਉਹਨਾਂ ਨਾਲ ਮਾੜਾ ਹੋਵੇ। ਸੋ ਜੋ ਵੀ ਵਾਹਿਗੁਰੂ ਕਰਦਾ ਵਾ, ਕੁਦਰਤ ਕਰਦੀ ਆ ਤੁਹਾਡੇ ਨਾਲ, ਉਹ ਚੰਗੇ ਲਈ ਹੀ ਕਰੇਗੀ ਤੁਹਾਡੇ ਨਾਲ। ਸੋ ਮੈਂ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਫੇਰ ਕਹਿ ਰਿਹਾ ਵਾਂ, ਤੁਸੀਂ ਜਿਹੜੇ ਵੀ ਆਪਣੇ ਰੱਬ ਨੂੰ ਤੁਸੀਂ ਮੰਨਦੇ ਹੋ, ਤੁਸੀਂ ਚਾਹੇ ਮੰਦਿਰ ਜਾਂਦੇ ਹੋ, ਗੁਰਦੁਆਰੇ ਜਾਂਦੇ ਹੋ, ਮਸਜਿਦ ਜਾਂਦੇ ਹੋ, ਕਿਤੇ ਵੀ ਤੁਸੀਂ ਜਾਂਦੇ ਹੋ, ਤੁਸੀਂ ਉੱਠਣ ਲੱਗੇ ਤੇ ਸੌਣ ਲੱਗੇ ਤੁਸੀਂ ਆਪਣੇ ਪਰਮਾਤਮਾ ਅੱਗੇ ਤੁਸੀਂ ਅਰਦਾਸ ਜ਼ਰੂਰ ਕਰਿਆ ਕਰੋ। ਅਗਰ ਤੁਸੀਂ ਇਹ ਸ਼ੁਰੂ ਕਰ ਦੋਗੇ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਬਹੁਤ ਹੀ ਛੇਤੀ ਆਵੇਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਹੈ ਜਿਹੜੀ ਮੇਰੀ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਥੱਲੇ comment ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਇਹ ਵੀਡੀਓ ਆ ਜਿਹੜੀ ਮੇਰਾ ਅੱਜ ਦਾ ਜਿਹੜਾ ਵਿਸ਼ਾ ਸੀਗਾ ਤੁਹਾਨੂੰ ਕਿਵੇਂ ਲੱਗਾ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਕਿਉਂਕਿ ਮੈਂ ਇਸੀ ਤਰ੍ਹਾਂ ਦੇ ਵਿਸ਼ੇ ਦੇ ਉੱਤੇ ਵੀਡੀਓ ਬਣਾ ਬਣਾ ਕੇ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮੇਂ ਚੋਂ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਨੂੰ ਦੇਖਿਆ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੁਸੀਂ ਬਹੁਤ ਸਾਰੀ ਆਪਣੀ ਜ਼ਿੰਦਗੀ ਦੇ ਵਿੱਚ ਖੂਬ ਤਰੱਕੀਆਂ ਕਰੋ ਜੀ।